ਪ੍ਰਾਇਮਰੀ ਸਕੂਲਾਂ ਚ ਸਾਰੀ ਸਰਕਾਰੀ ਸਕੂਲਾਂ ਤੇ ਟੀਚਰ ਭੌਂਦੇ ਆ ਉਹਨਾਂ ਦੇ ਬੱਚੇ ਆਪਦੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਚ ਪੜ੍ਹਦੇ ਆ ਲੱਗ ਰਿਹਾ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਮੀ ਆ ਇਹ ਬੱਚਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਪੜ੍ਹਾ ਸਕਦੇ ਅਸੀਂ ਉਹਨਾਂ ਨੂੰ ਕਹਿਣਾ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਇਹਨਾਂ ਦੇ ਬੱਚੇ ਵੀ ਜਿਹੜੇ ਸਰਕਾਰੀ ਸਕੂਲਾਂ ਚ ਲਾਇਆ ਜਾਣ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵਾ ਉਹ ਐਸ ਸੀ ਬੀ ਸੀ ਭਾਈਦਾਰ ਦੇ ਬੱਚੇ ਪੜ੍ਹਦੇ ਆ ਉਹਨਾਂ ਦਾ ਘਾਣ ਕਰ ਰਹੇ ਆ ਜਿਸ ਕਰਕੇ ਇਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਏ ਹੋਏ ਆ ਜੇ ਕਿਸੇ ਸਕੂਲ ਦੇ ਵਿੱਚ ਚਾਰ ਟੀਚਰ ਆ तकरीबन ਇੱਕ ਜਾਂ ਦੋ ਹੀ ਉੱਥੇ ਜਾਂਦੇ ਆ ਬਾਕੀ ਹਰ ਵੇਲੇ ਗੈਰ ਹਾਜ਼ਰ ਹੁੰਦੇ ਆ ਜਿਸ ਨੂੰ ਪ੍ਰਧਾਨ ਡਾਕਟਰ ਬੀ ਆਰ ਅੰਬੇਦਕਰ ਆਰਮੀ ਪੰਜਾਬ ਵਾਈਸ ਪ੍ਰਧਾਨ ਪੰਜਾਬ ਅੱਜ ਦੀ ਮੀਟਿੰਗ ਦਾ ਮਕਸਦ ਵੀ ਸਾਡਾ ਇਹ ਆ ਵੀ ਜਿਹੜੇ ਪ੍ਰਾਇਮਰੀ ਸਕੂਲਾਂ ਚਾ ਸੋਰੀ ਸਰਕਾਰੀ ਸਕੂਲਾਂ ਤੇ ਟੀਚਰ ਭੌਂਦੇ ਆ ਉਹਨਾਂ ਦੇ ਬੱਚੇ ਆਪਦੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ 'ਚ ਪੜਦੇ ਆ ਅਸੀਂ ਉਹਨਾਂ ਨੂੰ ਕਹਿਣਾ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਇਹਨਾਂ ਦੇ ਬੱਚੇ ਵੀ ਜਿਹੜੇ ਸਰਕਾਰੀ ਸਕੂਲਾਂ 'ਚ ਲਾਇਆ ਜਾਣਾ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵਾ ਉਹ ਐਸ ਸੀ ਬੀ ਸੀ ਭਾਈਦਾਰ ਦੇ ਬੱਚੇ ਪੜਦੇ ਆ ਉਹਨਾਂ ਦਾ ਕਹਾਣ ਕਰ ਰਿਆ ਆ ਆਪ ਪੜੇ ਲਿਖੇ ਆ ਇਹਨਾਂ ਦੇ ਬੱਚੇ ਉੱਥੇ ਪੜਦੇ ਆ ਕਿ ਉਹਨਾਂ ਦੀ ਕਮਜ਼ੋਰੀਆਂ ਵਾ ਜਿਹੜੇ ਉਹ ਉੱਥੇ ਪੜਾ ਨਹੀਂ ਸਕਦੇ ਸਰਕਾਰੀ ਸਕੂਲਾਂ 'ਚ ਆ ਦੇ ਬੱਚੇ ਪਰ ਕਾਫੀ ਚਿਰ ਤੋਂ ਅਸੀਂ ਮੁੱਦਾ ਉਠਾ ਰਹੇ ਆ ਪਰ ਕਿਤੇ ਨਾ ਕਿਤੇ ਸਾਡਾ ਜਿਹੜਾ ਸੁਣਵਾਈ ਨਹੀਂ ਹੋਈਗੀ ਅਖਬਾਰਾਂ 'ਚ ਵੀ ਦਿੱਤਾ ਕਿਤੇ ਨਾ ਕਿਤੇ ਮੰਨ ਲਓ ਸਰਕਾਰ ਨੂੰ ਵੀ ਆਦੇਸ਼ ਦਿੱਤੇ ਆ ਇਸ ਲਈ ਕਾਂਗਰਸ ਸਰਕਾਰ ਜੀ ਦੇ ਦਿੱਤੇ ਸੀ ਬਿਆਨ ਅਸੀਂ ਔਰ ਉਹ ਲਾਗੂ ਨਹੀਂ ਹੋਇਆਗਾ ਹੁਣ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਆ ਕਿ ਕਾਨੂੰਨ ਲਾਗੂ ਕੀਤਾ ਜਾਵੇ ਜੇ ਨਹੀਂ ਕਰਦੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਹੜੇ ਕੇ ਸਰਕਾਰੀ ਸਕੂਲਾਂ 'ਚ ਬੱਚੇ ਇਹਨਾਂ ਦੇ ਪੜ੍ਹਦੇ ਆ ਟੀਚਰਾਂ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਨਹੀਂ ਤਾਂ ਉਹਦੇ ਬੱਚੇ ਹਟਾ ਕੇ ਸਰਕਾਰੀ ਸਕੂਲਾਂ ਚ ਚਲਾਉਣਾ ਮੈਂ ਜੇ ਅੱਜ ਕਹਾਂ ਵੀ ਸਰਕਾਰੀ ਸਕੂਲਾਂ 'ਚ ਜਿਹੜੇ ਬੱਚੇ ਪੜ੍ਹਦੇ ਆ ਨਾ ਉਹਨਾਂ ਨੂੰ 100 ਤੱਕ ਗਿਣਤੀ ਵੀ ਨਹੀਂ ਆਉਂਦੀਗੀ ਤੇ ਜੇ ਵੀਰ ਦਾ ਪੜਾਣਾ ਕਹਿੰਦੇ ਵੀਰ ਦਾ ਪੜਾਣਾ ਨਹੀਂ ਪੜ ਸਕਦੇ ਜੇ ਤੁਸੀਂ ਇਹ ਗੱਲ ਕਿ ਪੁੱਛਦੇ ਆ ਤਾਂ ਮੈਂ ਤੁਹਾਨੂੰ ਸਰਕਾਰ ਨੂੰ ਅਪੀਲ ਕਰਦਾ ਮੈਂ ਡੀਐਸ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਪੂਰਥਲਾ ਜੀ ਨੂੰ ਵੀ ਸਰਕਾਰੀ ਸਕੂਲਾਂ ਦਾ ਇੱਕ ਮੌਇਨਾ ਕੀਤਾ ਜਾਵੇ ਉਹਨਾਂ ਵਿੱਚ ਪਤਾ ਲੱਗੇ ਤਾਂ ਉਹਨਾਂ ਨੂੰ ਵੀ ਕੀ ਹੋ ਰਿਹਾ ਵਾ ਆਪਣੇ ਏਰੀਆ ਦੇ ਵਿੱਚ ਪਿੰਡ ਲਾਟੀਆਂ ਵਾਲਾ ਉੱਥੇ ਇੱਕ ਟੀਚਰ ਆ 250 ਬੱਚਾ ਪੜਦਾ ਉੱਥੇ ਸੋ ਇਸ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਇਹੋ ਜਿਹਾ ਖਮਾ ਧਿਆਨ ਦੇਣਾ ਪਿਛਲੇ ਦਿਨੀ ਉਹਨਾਂ ਨੂੰ ਦੱਸਿਆ ਨਹੀਂ ਆ ਗਿਆ ਜੀ ਕਿਉਂਕਿ ਜਿਹੜੇ ਸਕੂਲਾਂ ਚ ਜਿਹੜੀ ਫੀਲਡ 'ਚ ਅਸੀਂ ਵੀ ਰਹਿੰਦੇ ਆਂ ਅਸੀਂ ਫੀਲਡ 'ਚ ਰਹਿੰਦੇ ਆਂ ਜੀ ਸਾਨੂੰ ਪਤਾ ਵਾ ਕੀ ਹੋ ਰਿਹਾ ਸਕੂਲਾਂ ਦੇ ਵਿੱਚ ਸਰਕਾਰ ਦੇ ਭਗਵਾਨ ਸਿੰਘ ਮਾਨ ਨੂੰ ਬੇਨਤੀ ਦੁਆਰਾ ਕਰ ਰਹੇ ਹਾਂ ਕਿ ਉਹ ਨਿਰੀਖਣ ਕੰਮੇ ਕਰੀ ਜਾਂਚ ਪਰਦਾਲ ਕਰਨ ਚੰਗੇ ਅਫਸਰ ਲਾਉਣ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੌਨਾ ਕਰ ਸਕੋ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਮੀ ਆ ਇਹ ਬੱਚਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਪੜਾ ਸਕਦੇ ਜਿਸ ਕਰਕੇ ਇਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਏ ਹੋਏ ਆ ਜੇ ਕਿਸੇ ਸਕੂਲ ਦੇ ਵਿੱਚ ਚਾਰ ਟੀਚਰ ਆ ਤਕਰੀਬਨ ਇੱਕ ਜਾਂ ਦੋ ਹੀ ਉੱਥੇ ਜਾਂਦੇ ਆ ਬਾਕੀ ਹਰ ਵੇਲੇ ਗੈਰ ਹਾਜ਼ਰ ਹੁੰਦੇ ਆ ਅਸੀਂ ਸਰਦਾਰ ਭਗਵੰਤ ਸਿੰਘ ਜੀ ਮੰਨ ਤੋਂ ਮੰਨ ਕਰਦੇ ਆ ਕਿ ਇਹਨਾਂ ਸਕੂਲਾਂ ਦਾ ਦਵਾਰਾ ਨਿਰੀਖਣ ਕਰਾਇਆ ਜਾਵੇ ਚੰਗੀ ਤਰ੍ਹਾਂ ਦੇਖਿਆ ਜਾਵੇ ਜਿਹੜੀ ਇਹਨਾਂ ਵਿੱਚ ਗਲਤੀਆਂ ਪਾਈਆਂ ਜਾ ਰਹੀਆਂ ਜਿਹੜੇ ਵੀ ਟੀਚਰ ਸਹੀ ਤਰੀਕੇ ਨਾਲ ਨਹੀਂ ਕੰਮ ਕਰਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਕਿਉਂਕਿ ਜੇਕਰ ਇਹ ਪੜਾਉਂਦੇ ਹੋਣ ਤਾਂ ਇਹਨਾਂ ਦੇ ਆਪ ਦੇ ਬੱਚੇ ਵੀ ਇੱਥੇ ਪੜ੍ਹਨੇ ਚਾਹੀਦੇ ਸਨ ਪਿੱਤੇ ਦੀਨੀ ਪਿੰਡ ਕਰਮਜੀਤਪੁਰ ਸਕੂਲ ਵਿਖੇ ਜਿਹੜੇ ਆਪਣੇ ਆਪ ਪ੍ਰਾਇਮਰੀ ਸਕੂਲਾਂ ਚ ਸੌਰੀ ਸਰਕਾਰੀ ਸਕੂਲਾਂ ਚ ਟੀਚਰ ਭੌਂਦੇ ਆ ਉਹਨਾਂ ਦੇ ਬੱਚੇ ਆਪਦੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਚ ਪੜ੍ਹਦੇ ਆ ਲੱਗ ਰਿਹਾ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਮੀ ਆ ਇਹ ਬੱਚਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਪੜ੍ਹਾ ਸਕਦੇ ਅਸੀਂ ਉਹਨਾਂ ਨੂੰ ਕਹਣਾ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਇਹਨਾਂ ਦੇ ਬੱਚੇ ਵੀ ਜਿਹੜੇ ਸਰਕਾਰੀ ਸਕੂਲਾਂ ਚ ਲਾਇਆ ਜਾਣ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵਾ ਉਹ ਐਸ ਸੀ ਬੀ ਸੀ ਭਾਈਦਾਰ ਦੇ ਬੱਚੇ ਪੜ੍ਹਦੇ ਆ ਉਹਨਾਂ ਦਾ ਕਹਾਣ ਕਰ ਰਿਹਾ ਜਿਸ ਕਰਕੇ ਇਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਏ ਹੋਏ ਆ ਜੇ ਕਿਸੇ ਸਕੂਲ ਦੇ ਵਿੱਚ ਚਾਰ ਟੀਚਰ ਆ तकरीबन ਇੱਕ ਜਾਂ ਦੋ ਹੀ ਉੱਥੇ ਜਾਂਦੇ ਆ ਬਾਕੀ ਹਰ ਵੇਲੇ ਗੈਰ ਹਾਜ਼ਰ ਹੁੰਦੇ ਆ ਜਿਸ ਨੂੰ ਪ੍ਰਧਾਨ ਡਾਕਟਰ ਬੀ ਆਰ ਅੰਬੇਦਕਰ ਆਦਮੀ ਪੰਜਾਬ ਵਾਈਸ ਪ੍ਰਧਾਨ ਪੰਜਾਬ ਅੱਜ ਦੀ ਮੀਟਿੰਗ ਦਾ ਮਕਸਦ ਵੀ ਸਾਡਾ ਇਹ ਆ ਵੀ ਜਿਹੜੇ ਪ੍ਰਾਇਮਰੀ ਸਕੂਲਾਂ ਚ ਸੋਰੀ ਸਰਕਾਰੀ ਸਕੂਲਾਂ ਤੇ ਟੀਚਰ ਭੌਂਦੇ ਆ ਉਹਨਾਂ ਦੇ ਬੱਚੇ ਆਪਦੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਅਸੀਂ ਉਹਨਾਂ ਨੂੰ ਕਹਿਣਾ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਇਹਨਾਂ ਦੇ ਬੱਚੇ ਵੀ ਜਿਹੜੇ ਸਰਕਾਰੀ ਸਕੂਲਾਂ 'ਚ ਲਾਇਆ ਜਾਣਾ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵਾ ਉਹ ਐਸ ਸੀ ਬੀ ਸੀ ਭਾਈਦਾਰ ਦੇ ਬੱਚੇ ਪੜ੍ਹਦੇ ਆ ਉਹਨਾਂ ਦਾ ਕਹਾਣ ਕਰ ਰਿਆ ਆ ਆਪ ਪੜ੍ਹੇ ਲਿਖੇ ਆ ਇਹਨਾਂ ਦੇ ਬੱਚੇ ਉੱਥੇ ਪੜ੍ਹਦੇ ਆ ਕਿ ਉਹਨਾਂ ਦੀ ਕਮਜ਼ੋਰੀਆਂ ਵਾਂ ਜਿਹੜੇ ਉਹ ਉੱਥੇ ਪੜਾ ਨਹੀਂ ਸਕਦੇ ਸਰਕਾਰੀ ਸਕੂਲਾਂ 'ਚ ਜ਼ਿਆਦੇ ਬੱਚੇ ਪਰ ਕਾਫੀ ਚਿਰ ਤੋਂ ਅਸੀਂ ਮੁੱਦਾ ਉਠਾ ਰਹੇ ਆ ਪਰ ਕਿਤੇ ਨਾ ਕਿਤੇ ਸਾਡਾ ਜਿਹੜਾ ਸੁਣਵਾਈ ਨਹੀਂ ਹੋएगी ਅਖਬਾਰਾਂ 'ਚ ਵੀ ਦਿੱਤਾ ਕਿਤੇ ਨਾ ਕਿਤੇ ਮਨ ਲੋ ਸਰਕਾਰ ਨੂੰ ਵੀ ਆਦੇਸ਼ ਪਿਛਲੀ ਕਾਂਗਰਸ ਸਰਕਾਰ ਜਿਹੜੀ ਦਿੱਤੇ ਸੀ ਬਿਆਨ ਅਸੀਂ ਔਰ ਉਹ ਲਾਗੂ ਨਹੀਂ ਹੋਇਆਗਾ ਹੁਣ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਆ ਕਿ ਕਾਨੂੰਨ ਲਾਗੂ ਕੀਤਾ ਜਾਵੇ ਜੇ ਨਹੀਂ ਕਰਦੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਹੜੇ ਕੇ ਸਰਕਾਰੀ ਸਕੂਲਾਂ ਚ ਬੱਚੇ ਇਹਨਾਂ ਦੇ ਪੜ੍ਹਦੇ ਆ ਟੀਚਰਾਂ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਨਹੀਂ ਤਾਂ ਉਹਦੇ ਬੱਚੇ ਹਟਾ ਕੇ ਸਰਕਾਰੀ ਸਕੂਲਾਂ ਚ ਚਲਾਉਣਾ ਮੈਂ ਜੇ ਅੱਜ ਕਹਾਂ ਵੀ ਸਰਕਾਰੀ ਸਕੂਲਾਂ ਜਿਹੜੇ ਬੱਚੇ ਪੜ੍ਹਦੇ ਆ ਨਾ ਉਹਨਾਂ ਨੂੰ 100 ਤੱਕ ਗਿਣਤੀ ਵੀ ਨਹੀਂ ਆਉਂਦੀਗੀ ਤੇ ਜੇ ਵੀਰ ਦਾ ਪਾੜਾ ਕਰੇ ਵੀਰ ਦਾ ਪੜਾ ਨਹੀਂ ਪੜ ਸਕਦੇ ਜੇ ਤੁਸੀਂ ਇਹ ਗੱਲ ਕਿ ਪੁੱਛਦੇ ਆ ਤਾਂ ਮੈਂ ਤੁਹਾਨੂੰ ਸਰਕਾਰ ਨੂੰ ਅੰਸਰ ਦਾ ਮੈਂ ਡੀਐਸ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਪੂਰਥਲਾ ਜੀ ਨੂੰ ਵੀ ਸਰਕਾਰੀ ਸਕੂਲਾਂ ਦਾ ਇੱਕ ਮੌਇਨਾ ਕੀਤਾ ਜਾਵੇ ਉਹਨਾਂ ਵਿੱਚ ਪਤਾ ਲੱਗੇ ਤਾਂ ਉਹਨਾਂ ਨੂੰ ਵੀ ਕੀ ਹੋ ਰਿਹਾ ਵਾ ਆਪਣੇ ਏਰੀਆ ਦੇ ਵਿੱਚ ਇੱਕ ਪਿੰਡ ਲਾਟੀਆਂ ਵਾਲਾ ਉੱਥੇ ਇੱਕ ਟੀਚਰ ਆ 250 ਬੱਚਾ ਪੜਦਾ ਉੱਥੇ ਸੋ ਇਸ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਇਹੋ ਜਿਹਾ ਕੰਮਾਂ ਤੇ ਧਿਆਨ ਦੇਣਾ ਪਿਛਲੇ ਦਿਨੀ ਉਹਨਾਂ ਨੂੰ ਦੱਸਿਆ ਨਹੀਂ ਆ ਗਿਆ ਜੀ ਕਿਉਂਕਿ ਜਿਹੜੇ ਸਕੂਲਾਂ ਚ ਜਿਹੜੀ ਫੀਲਡ ਚ ਅਸੀਂ ਵੇਖਨੇ ਆਂ ਅਸੀਂ ਫੀਲਡ ਜਿਹੜੇ ਵਿੱਚ ਦੇ ਆ ਜੀ ਸਾਨੂੰ ਪਤਾ ਵਾ ਕੀ ਹੋ ਰਿਹਾ ਸਕੂਲਾਂ ਦੇ ਵਿੱਚ ਸਰਕਾਰ ਦੇ ਭਗਵਾਨ ਸਿੰਘ ਮਾਨ ਨੂੰ ਬੇਨਤੀ ਦੁਆਰਾ ਕਰ ਰਹੇ ਹਾਂ ਕਿ ਉਹ ਨਿਰੀਖਣ ਕਰਨੇ ਕੋਈ ਜਾਂਚ ਪੜਤਾਲ ਕਰਨ ਚੰਗੇ ਅਫਸਰ ਲਾਉਣ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੌਨਾ ਕਰ ਸਕੋ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਮੀ ਆ ਇਹ ਬੱਚਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਪੜਾ ਸਕਦੇ ਜਿਸ ਕਰਕੇ ਇਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਏ ਹੋਏ ਆ ਜੇ ਕਿਸੇ ਸਕੂਲ ਦੇ ਵਿੱਚ ਚਾਰ ਟੀਚਰ ਆ ਤਕਰੀਬਨ ਇੱਕ ਜਾਂ ਦੋ ਹੀ ਉੱਥੇ ਜਾਂਦੇ ਆ ਬਾਕੀ ਹਰ ਵੇਲੇ ਗੈਰ ਹਾਜ਼ਰ ਹੁੰਦੇ ਆ ਅਸੀਂ ਸਰਦਾਰ ਭਗਵੰਤ ਸਿੰਘ ਜੀ ਮੰਨ ਤੋਂ ਮੰਨ ਕਰਦੇ ਆ ਕਿ ਇਹਨਾਂ ਸਕੂਲਾਂ ਦਾ ਦਵਾਰਾ ਨਿਰੀਖਣ ਕਰਾਇਆ ਜਾਵੇ ਚੰਗੀ ਤਰ੍ਹਾਂ ਦੇਖਿਆ ਜਾਵੇ ਜਿਹੜੀ ਇਹਨਾਂ ਵਿੱਚ ਗਲਤੀਆਂ ਪਾਈਆਂ ਜਾ ਰਹੀਆਂ ਜਿਹੜੇ ਵੀ ਟੀਚਰ ਸਹੀ ਤਰੀਕੇ ਨਾਲ ਨਹੀਂ ਕੰਮ ਕਰਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਕਿਉਂਕਿ ਜੇਕਰ ਇਹ ਪੜਾਉਂਦੇ ਹੋਣ ਤਾਂ ਇਹਨਾਂ ਦੇ ਆਪ ਦੇ ਬੱਚੇ ਵੀ ਇੱਥੇ ਪੜ੍ਹਨੇ ਚਾਹੀਦੇ ਸਨ ਪਿੱਤੇ ਦੀਨੀ ਪਿੰਡ ਕਰਮਜੀਤਪੁਰ ਸਕੂਲ ਵਿਖੇ ਜਿਹੜੀ ਆਪਣੇ